ਤੇ ਬਾਅਦ ਚ ਮਤਲਬ ਇੰਨੀਆਂ ਕੁ ਮੇਰੀਆਂ ਲਿਲਕੜੀਆਂ ਕਢਾਈਆਂ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਚਾਹੇ ਉਹ ਤਲਬੀਰ ਸਿੰਘ ਨੂੰ ਪਤਾ, ਤਲਬੀਰ ਸਿੰਘ ਦਾ ਰੱਬ ਨੂੰ ਪਤਾ। ਮਤਲਬ ਮੈਂ ਇਹਨਾਂ ਦੇ ਘਰ ਜਾ ਜਾ ਕੇ ਹੱਥ ਵੀ ਜੋੜੇ ਇਸ ਬੰਦੇ ਅੱਗੇ, ਮੈਂ ਕਿਹਾ ਭਾਜੀ ਜੇ ਕੋਈ ਗਲਤੀ ਹੋ ਗਈ ਤੇ ਮਾਫੀ ਦਿਓ, ਪਰ ਇਦਾਂ ਮੈਨੂੰ ਜਲੀਲ ਨਾ ਕਰੋ। ਬਸ ਆਹ ਸਟਾਈਲ ਹੁੰਦਾ ਸੀ, ਕਰ ਦਾਂਗੇ, ਵੇਖ ਲਾਂਗੇ, ਕਰ ਦਾਂਗੇ। ਦੱਸੋ ਯਾਰ, ਅਸੀਂ ਵੀ ਧੀਆਂ ਪੁੱਤਾਂ, ਮਜੀਠੀਏ ਦੀ ਗੱਲ ਕਰ ਰਹੇ ਹਾਂ, ਅਸੀਂ ਵੀ ਧੀਆਂ ਪੁੱਤਾਂ, ਸਾਡੇ ਧੀਆਂ ਪੁੱਤ ਵਿਆਹੁਣ ਵਾਲੇ ਹੋ ਗਏ ਆ, ਅਸੀਂ ਹੁਣ ਤੇ ਤੋਂ ਟਿਚਕਰਾਂ ਕਰਾਉਂਦੇ ਫਿਰ ਗਏ।
ਕਿਹਨਾਂ ਦੀ ਗੱਲ ਕਰ ਰਹੇ ਹੋ?
ਫਿਰ ਉਹ ਪ੍ਰਧਾਨਗੀ ਦੀ ਗੱਲ ਮੈਨੂੰ ਦੱਸੋ, ਇਹ ਮੈਨੂੰ ਤੇ ਵਿਚਲੀ ਥਿਊਰੀ ਦੀ ਸਮਝ ਨਹੀਂ ਆ ਰਹੀ ਕਿ ਇਹ ਇਹਨਾਂ ਇਹ ਮਜੀਠੀਆ ਸਾਹਿਬ ਦੀ ਸੋਚ ਕੀ ਆ। ਸਾਨੂੰ ਤਾਂ ਐਵੇਂ ਮੋਹਰਾ ਬਣਾਇਆ ਜਾ ਰਿਹਾ, ਮੈਨੂੰ ਤਾਂ ਲੱਗਣ ਕੁਛ ਮਨਸ਼ਾ ਕੁਛ ਹੋਰ ਲੱਗਣ ਦੀ ਇਹਨਾਂ ਦੀ।
ਕੀ ਮਨਸ਼ਾ ਕੀ ਲੱਗਣ ਦੀ, ਸਪਸ਼ਟ ਕਰ ਦਿਓ।
ਮਨਸ਼ਾ ਮੈਂ ਸਪਸ਼ਟ ਕਰਾਂਗਾ, ਮੈਨੂੰ ਕੋਈ ਡਰ ਥੋੜਾ ਮਾਰਿਆ। ਵੇਖੋ, ਮੈਂ ਜੋਸ਼ੀ, ਮੈਨੂੰ ਬਾਦਲ ਸਾਹਿਬ ਦਾ ਫੋਨ ਆਇਆ ਕਿ ਜੋਸ਼ੀ ਸਾਹਿਬ ਦੀਆਂ ਮੀਟਿੰਗਾਂ ਕਰਾਓ, ਕਿ ਜੋਸ਼ੀ ਸਾਹਿਬ ਨੇ ਬਾਅਦ ਚ ਪਿੰਡਾਂ ਦੇ ਵਿੱਚ ਚੱਲ ਜਾਣਾ ਵਾਢੀ ਤੋਂ ਬਾਅਦ, ਫਿਰ ਉਹ ਸ਼ਹਿਰ 'ਚ ਨਹੀਂ ਆ ਸਕਦੇ। ਅਸੀਂ ਮੈਨੂੰ ਲੱਗਦਾ ਕਿ ਮੈਂ ਜਦੋਂ ਦੀਆਂ ਜੋਸ਼ੀ ਦੀਆਂ ਮੀਟਿੰਗਾਂ ਸ਼ੁਰੂ ਕਰਾਈਆਂ, ਮਜੀਠੀਆ ਨੇ ਮੇਰਾ ਉਦੋਂ ਦਾ ਫੋਨ ਚੁੱਕਣਾ ਬੰਦ ਕਰਤਾ।
ਹੂੰ
ਜੋ ਮੈਨੂੰ ਲੱਗਦਾ, ਮੈਂ ਜੋ ਮਹਿਸੂਸ ਕਰ ਰਿਹਾ।
ਮਤਲਬ ਮਜੀਠੀਆ ਸਾਹਿਬ ਚਾਹੁੰਦੇ ਨਹੀਂ ਹੈ ਵੀ ਜੋਸ਼ੀ ਸਾਹਿਬ ਚੋਣ ਲੜਨ?
ਇਹ ਉਹਨਾਂ ਨੂੰ ਪਤਾ ਹੋਊਗਾ, ਤੁਸੀਂ ਉਹਨਾਂ ਨੂੰ ਪੁੱਛਿਓ। ਮੈਂ ਫੇਰ ਵੀ ਮੈਂ ਬਹੁਤ ਕੁਛ ਆ, ਮੈਂ ਮੇਰੇ ਮੂੰਹ 'ਚੋਂ ਹੋਰ ਵੀ ਕਦੇ ਗੱਲਾਂ ਨਿਕਲ ਜਾਂਦੀਆਂ, ਮੈਂ ਤਾਂ ਅਜੇ ਵੀ ਰਿਸਪੈਕਟ ਕਰਦਾ ਕਿ ਨਹੀਂ ਯਾਰ, ਜਿੱਥੇ ਇੰਨਾ ਚਿਰ ਰਹੇ ਹੋਈਏ ਨਾ, ਉੱਥੇ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਪਰ ਮੈਨੂੰ ਦੱਸੋ ਕਿ ਮਾਝੇ 'ਚ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਰਹਿਣ ਕਿਹੜਾ ਦਿੱਤਾ? ਸਾਡੇ ਇੱਥੇ ਇੱਕ ਮਨਜਿੰਦਰ ਸਿੰਘ ਕੰਗ ਹੁੰਦਾ ਸੀਗਾ, ਬੜਾ ਐਕਟਿਵ ਵਰਕਰ, ਪ੍ਰਕਾਸ਼ ਸਿੰਘ ਬਾਦਲ ਦੀ ਕਿਸੇ ਵੇਲੇ ਦੀ ਸਜੀਵਾ, ਉਹਨੂੰ ਤਾਂ ਮਾਰਿਆ ਕੋਈ ਪ੍ਰਕਾਸ਼ ਸਿੰਘ ਬਾਦਲ ਦਾ ਬੰਦਾ। ਉਹ ਤੋਂ ਬਾਅਦ ਮਨਮੋਹਨ ਸਿੰਘ ਗੁਮਟਾਲਾ ਇੱਕ ਸੀਨੀਅਰ ਅਕਾਲੀ ਹੁੰਦੇ ਸੀ, ਉਹਨਾਂ ਨੂੰ ਕੱਢਤਾ ਪਾਰਟੀ ਚੋਂ। ਉਹ ਤੋਂ ਬਾਅਦ ਬਲਾਰੀਏ ਨੂੰ ਕੱਢਿਆ, ਉਪਕਾਰ ਸਿੰਘ ਸੰਧੂ ਨੂੰ ਕੱਢਿਆ, ਟਿੱਕੇ ਨੂੰ ਕੱਢਿਆ, ਮੰਨੇ ਮੀਆਂ ਮਿੰਟ ਨੂੰ ਕੱਢਿਆ, ਅਜਨਾਲਾ ਪਰਿਵਾਰ ਕੱਢਿਆ, ਬ੍ਰਹਮਪੁਰਾ ਪਰਿਵਾਰ ਭਜਾਤਾ, ਸੇਖਵਾਂ ਹੋਣੀ ਕੱਢਤੇ, ਮੈਂ ਅੱਜ ਮੈਨੂੰ ਕੱਢਤਾ, ਰਹਿ ਕਿਹੜਾ ਗਿਆ ਬਈ? ਅਕਾਲੀ ਦਲ ਤਾਂ ਅਸੀਂ ਖਤਮ ਕਰਤਾ। ਮੈਨੂੰ ਜ਼ਿਆਦਾ ਇੱਕ ਅੱਧਾ ਹੋਰ ਭੱਜਣ ਨੂੰ ਫਿਰਦਾ, ਮੈਨੂੰ ਜੋ ਸੁਣ ਚ ਆਇਆ, ਮੈਂ ਸੌਰੀ, ਮੈਨੂੰ ਲੱਗਦਾ ਰਵੀ ਕਰਨ ਕਾਲੋਂ ਭੱਜਣ ਨੂੰ ਫਿਰਦਾ। ਸੋ ਇਸ ਕਰਕੇ ਰਹਿਣ ਕਿਹੜਾ ਦਿੱਤਾ ਆਪਾਂ ਅਕਾਲੀ ਦਲ 'ਚ? ਅਕਾਲੀ ਦਲ ਕਿੱਥੋਂ ਸਰਵਾਈਵ ਕਰੂਗਾ? ਜੇ ਅਸੀਂ ਬਾਦਲ ਸਾਹਿਬ ਤੋਂ ਕੋਈ ਕੰਮ ਕਰਾਉਣੇ ਆ, ਇਹ ਸਾਡੇ ਮਗਰ ਪੈ ਜਾਂਦਾ। ਬਾਦਲ ਸਾਹਿਬ ਦੱਸੋ ਪਾਰਟੀ ਦੇ ਪ੍ਰਧਾਨ ਨਹੀਂ ਗੇ?
ਗਿੱਲ ਸਾਹਿਬ, ਕੱਲ੍ਹ ਤੁਹਾਡੀਆਂ ਤਸਵੀਰਾਂ ਵੇਖੀਆਂ ਮੁੱਖ ਮੰਤਰੀ ਸਾਹਿਬ ਨਾਲ, ਪਰ ਚਿਹਰਾ ਇੰਨਾ ਖੁਸ਼ ਨਜ਼ਰ ਨਹੀਂ ਆਇਆ। ਜਦੋਂ ਕੋਈ ਮੌਜੂਦਾ ਸਰਕਾਰ ਦੇ ਨਾਲ ਬੰਦਾ ਜਾਂਦਾ, ਚਿਹਰੇ ਤੇ ਫਿਰ ਵੀ ਉਦਾਸੀ ਸੀ ਮੁੱਖ ਮੰਤਰੀ ਸਾਹਿਬ ਦੇ ਕੋਲ ਹੁੰਦਿਆਂ ਵੀ।
ਨਹੀਂ ਨਹੀਂ, ਕੋਈ ਉਦਾਸੀ ਨਹੀਂ ਆ। ਚਲੋ ਮਾੜਾ ਮੋੜ ਵੇਖੋ, ਮਨ ਨੂੰ ਦੁੱਖ ਹੁੰਦਾ ਵਾ ਜਦੋਂ ਬੰਦਾ ਪਾਰਟੀ ਛੱਡਦਾ, ਉਹ ਤੇ ਪ੍ਰੈਸ਼ਰ ਬੜਾ ਹੁੰਦਾ ਸੱਜਣਾ ਮਿੱਤਰਾਂ ਦਾ, ਪਰਿਵਾਰ ਦਾ, ਉਹਦਾ ਕਰਕੇ ਕਿਤੇ ਹੋ ਸਕਦਾ ਥੋੜੀ ਬਹੁਤੀ ਕਿਤੇ ਢਿੱਲ ਮੱਠ ਰਹੀ ਹੋਵੇ, ਬਾਕੀ ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰੇਗਾ, ਤਗੜੇ ਹੋ ਕੇ ਹੁਣ ਕੰਮ ਕਰਾਂਗੇ। ਸਾਨੂੰ ਤਾਂ ਸ਼ੌਂਕ ਹੈ, ਮੈਂ ਤਾਂ ਸ਼ੌਂਕ ਨਾਲ ਕੰਮ ਕਰਦਾ। ਇਹਨਾਂ ਲੋਕਾਂ ਇਹ ਲੋਕ ਮੈਨੂੰ ਲੱਗਦਾ ਕਿ ਮਜਬੂਰੀ ਵਸ ਕਰਦੇ ਹੋਣਗੇ, ਪਰ ਅਸੀਂ ਤਾਂ ਸ਼ੌਂਕ ਨਾਲ ਕਰਦੇ ਹਾਂ। ਅੱਜ ਹੁਣ ਮੇਰੇ ਹਲਕੇ ਦੀਆਂ ਮੀਟਿੰਗਾਂ ਬੁਲਾਈਆਂ ਜਾ ਰਹੀਆਂ, ਰਾਤ ਵੀ ਚਾਰ ਪੰਜ ਬੰਦੇ ਸੱਦੇ ਸੀ, ਹੁਣ ਵੀ ਮੀਟਿੰਗ ਸਰਜੀਤ ਸਿੰਘ ਭਲਵਾਨ ਦੇ ਘਰ ਬੁਲਾਈ ਆ ਕਿ ਮੈਂ ਹੁਣ ਹਲਕਾ ਦੱਖਣੀ ਦੀ ਕਮਾਂਡ ਬਿਕਰਮ ਸਿੰਘ ਮਜੀਠੀਆ ਸੰਭਾਲੇਗਾ ਜੀ। ਹੈਂ, ਤੇ ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਹੜੇ ਹਲਕੇ 'ਚੋਂ ਤੁਸੀਂ ਮੇਰੇ ਗੁਆਂਢੀ ਹਲਕੇ 'ਚੋਂ ਇਲੈਕਸ਼ਨ ਲੜੀ ਪੂਰਬੀ 'ਚ, ਇਲੈਕਸ਼ਨ ਤੋਂ ਬਾਅਦ ਇੱਕ ਘਰ ਵੀ ਮੈਨੂੰ ਗਿਣਾ ਦਿਓ ਕਿ ਮੈਂ ਇਸ ਘਰ ਦੇ ਵਿੱਚ ਦੁੱਖ ਸੁੱਖ ਤਾਂ ਗਿਆ ਵਾਂ।
ਗਏ ਆ ਕਿਸੇ ਦੇ ਪੂਰਬੀ ਹਲਕੇ 'ਚ ਬਾਅਦ ਜਾ ਕੇ ਵੜੇ ਆ? ਤੇ ਅੱਜ ਇਹਨਾਂ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਫੇਰ ਆ ਗਏ, ਦੱਖਣੀ ਚ ਆ ਗਏ ਕਿ ਮੈਂ ਹੁਣ ਤੁਹਾਡੀ ਕਮਾਂਡ ਸਾਂਭਾਂਗਾ। ਨਾਲੇ ਯਾਰ ਤੁਸੀਂ ਸਾਂਭ ਲਓ, ਜੀ ਸਦਕੇ ਸਾਂਭ ਲਓ, ਮੈਨੂੰ ਵੀ ਦੋ ਬਾਹਾਂ ਲੱਗੀਆਂ, ਤੁਹਾਨੂੰ ਵੀ ਦੋ ਬਾਹਾਂ ਲੱਗੀਆਂ, ਮੈਨੂੰ ਵੀ ਦੋ ਲੱਤਾਂ ਲੱਗੀਆਂ, ਤੁਹਾਨੂੰ ਵੀ ਦੋ ਲੱਤਾਂ ਲੱਗੀਆਂ, ਫੈਸਲਾ ਤਾਂ ਲੋਕਾਂ ਨੇ ਕਰਨਾ ਵਾ।
ਫਿਰ ਤਲਬੀਰ ਸਿੰਘ ਗਿੱਲ ਕਿਹੜਾ ਹਲਕਾ ਸਾਂਭਣਗੇ?
ਮੈਂ ਦੱਖਣੀ ਹਲਕੇ ਦੇ ਵਿੱਚ ਹਾਂ ਜੀ।
ਅੱਜ ਵੀ ਦੱਖਣੀ ਚ ਰਹੋਗੇ?
ਹਾਂ, ਬਿਲਕੁਲ ਦੱਖਣੀ ਚ ਰਵਾਂਗਾ, ਤਗੜਾ ਹੋ ਗਿਆ। ਤ- ਪ- ਪ- ਉੱਥੇ ਮੈਂ ਡਾਕਟਰ ਨਿੱਝਰ ਨੇ ਸਾਡੇ ਬੜੇ ਵਧੀਆ ਵਾ, ਇਮਾਨਦਾਰ ਆ, ਮੈਂ ਉਹਨਾਂ ਦੇ ਨਾਲ ਉਹਨਾਂ ਦਾ ਸਾਥ ਦੇਵਾਂਗਾ। ਮੈਂ ਮੈਂ ਅਹ, ਅਜੇ ਤੱਕ ਯਾਦ ਆ ਜਦੋਂ ਡਾਕਟਰ ਨਿੱਝਰ ਤੋਂ ਮਿਨਿਸਟਰੀ ਵਾਪਸ ਲਈ ਸੀ ਤਾਂ ਮੈਨੂੰ ਨਾ ਪਾਰਟੀ ਦਫ਼ਤਰੋਂ ਫੋਨ ਆਇਆ ਕਿ ਤੁਸੀਂ ਡਾਕਟਰ ਨਿੱਝਰ ਦੇ ਖਿਲਾਫ ਬੋਲੋ, ਕਹੋ ਜੀ ਇਹਨਾਂ ਨੇ ਕਰਪਸ਼ਨ ਕੀਤੀ, ਇਹਨਾਂ ਨੇ ਕਹਿ ਕੀਤੀ।
ਹੂੰ ਅਕਾਲੀ ਦਲ ਨੇ।
ਹਾਂ, ਮੈਂ ਇਹਨਾਂ ਨੂੰ ਇੱਕੋ ਗੱਲ ਕਹਿ ਕੇ ਟਾਲਤਾ, ਮੈਂ ਕਿਹਾ ਵੇਖੋ ਬੁਲਾਰੀਏ ਨਾਲ ਮੇਰਾ ਪੇਚਾ ਰਿਹਾ, ਮੈਂ ਖੁੱਲ੍ਹ ਕੇ ਬੋਲਦਾ ਰਿਹਾ, ਤੁਹਾਨੂੰ ਫੋਨ ਕਰਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਉਹ ਬੰਦਾ ਹੀ ਜਿੱਦਾਂ ਦਾ, ਜਿਹੋ ਜਿਹਾ ਬੰਦਾ ਅਸੀਂ ਇਹੋ ਜਿਹੀ ਗੱਲ ਕਰਦੇ ਹੁੰਦੇ ਹਾਂ। ਉਹਨਾਂ ਜੇ ਉਹ ਸਾਡੇ ਨਾਲ ਪੰਗੇ ਲੈਂਦਾ, ਅਸੀਂ ਉਹਦੇ ਨਾਲ ਪੰਗੇ ਲੈਂਦੇ ਹਾਂ। ਤੇ ਮੈਂ ਯਾਰ ਇਸ ਬੰਦੇ ਨੇ ਤੇ ਕਦੀ ਕੁੱਤੀ ਨੂੰ ਸੋਟੀ ਨਹੀਂ ਮਾਰੀ, ਤੇ ਮੈਂ ਕਿੱਦਾਂ ਕਹਿ ਦੇਵਾਂ? ਮੈਂ ਜਿੱਦਣ ਮੈਨੂੰ ਪਤਾ ਲੱਗ ਜੂਗਾ ਡਾਕਟਰ ਨਿੱਝਰ ਨੇ ਕਰਪਸ਼ਨ ਕੀਤੀ, ਤਾਂ ਤੁਹਾਨੂੰ ਵੀ ਕਹਿਣ ਦੀ ਲੋੜ ਨਹੀਂ ਪੈਣੀ, ਮੈਂ ਆਪੇ ਕਹਿ ਦੇਣਾ।